ਇਹ ਮਾਫ ਨਹੀਂ ਕੀਤੀ ਜਾ ਸਕਦੀ। ਇੱਕ ਜ਼ਖਮ ਜਾਂ ਇੱਕ ਸਕਾਰ ਇਦਾਂ ਦਾ ਹੈ ਕਿ ਬੱਚਿਆਂ ਦੇ ਮਨ ਵਿੱਚ ਤਾਂ ਕਦੀ ਇਹ ਬੱਚਿਆਂ ਦੇ ਮਾਈਂਡ 'ਚੋਂ ਕਦੀ ਖਤਮ ਨਹੀਂ ਹੋਏਗਾ। ਔਰ ਫੈਮਿਲੀ ਵੀ ਇੱਕ ਜਿਹੜੀ ਹੈ ਉਹ ਵੀ ਤਹਿਸ ਨਹਿਸ ਕਰਨ ਵਾਲਾ ਐਕਟ ਹੈ, ਕਿਉਂਕਿ ਬਹੁਤ ਬਦਨਾਮੀ ਕਰ ਚੁੱਕੀ ਹੈ, ਬਹੁਤ ਬਦਨਾਮੀ ਹੋ ਚੁੱਕੀ ਹੈ। ਫਿਰ ਜਿਹੜੀ ਇੱਕ ਲੇਡੀ ਸੀ, ਉਹਦੇ ਉਹਦੇ ਉੱਪਰ ਵੀ ਤਸ਼ੱਦਦ ਕੀਤਾ ਗਿਆ, ਉਹਦੇ ਬੱਚਿਆਂ ਦੀ ਮਾਂ ਉੱਪਰ। ਜਿਹੜੇ ਬੰਦੇ ਟੀਵੀ ਜਾ ਕੇ ਕਹਿ ਰਹੇ ਸੀ ਵੀ ਜੀ ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਨੂੰ ਮਾਫ ਕੀਤਾ ਜਾਏ, ਵੀ ਅਸੀਂ ਸਮਝਦੇ ਸੀ ਗਲਤੀ ਨਹੀਂ ਕੀਤੀ, ਵੀ ਇਹਨਾਂ ਨੇ ਚੋਰੀ ਕੀਤੀ ਸੀ।
ਬੜਾ ਲਾਈਟਲੀ ਲਿਆ ਸੀ ਉਹਨਾਂ ਨੇ।
ਬਹੁਤ ਲਾਈਟਲੀ ਲਿਆ ਸੀ। ਫਿਰ ਦੂਸਰੀ ਗੱਲ ਮੈਂ ਵੀ ਕਹੂੰਗਾ ਕਿ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਸੀ, ਲੋ ਅੰਡਰ ਪੇਡ ਸੀ, ਕੀ ਮਜਬੂਰੀ ਨਾਲ ਚੋਰੀ ਕਰ ਰਹੇ ਸੀਗੇ।
ਹੂੰ
ਦੇਖੋ, ਚਾਈਲਡ ਲੇਬਰ ਤਾਂ ਕ੍ਰਾਈਮ ਹੈ। ਕ੍ਰਾਈਮ ਇਸ ਕਰਕੇ ਹੈ ਕਿਉਂਕਿ ਅਸੀਂ ਤਾਂ ਬੱਚਿਆਂ ਦਾ ਭਵਿੱਖ ਬਣਾ ਕੇ ਉਹਨਾਂ ਨੂੰ ਅਸੀਂ ਸੁਸਾਇਟੀ ਵਿੱਚ ਇੱਕ ਚੰਗੇ ਔਰ ਜ਼ਿੰਮੇਵਾਰ ਸਿਟੀਜ਼ਨ ਬਣਾਉਣਾ ਚਾਹੁੰਦੇ ਸਨ, ਸਾਨੂੰ ਚਾਹੀਦਾ, ਲੇਕਿਨ ਉਹ ਆਪਾਂ ਕਰ ਨਹੀਂ ਰਹੇ। ਅਸੀਂ ਉਹਨਾਂ ਦਾ ਬਚਪਨ ਖੋਹ ਕੇ, ਠੀਕ ਹੈ, ਉਹਨਾਂ ਤੋਂ ਲੇਬਰਾਂ ਕਰਾ ਕੇ ਤੇ ਅਸੀਂ ਆਪਣੀ ਜੇਬ ਭਰ ਰਹੇ ਹਾਂ।
ਸਤਿ ਸ਼੍ਰੀ ਅਕਾਲ। ਲੁਧਿਆਣੇ ਤੋਂ ਆਈਆਂ ਤਸਵੀਰਾਂ ਜਦੋਂ ਸਾਹਮਣੇ ਆਈਆਂ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਮਾਂ ਤੇ ਉਹਦੇ ਬੱਚਿਆਂ ਦੇ ਨਾਲ ਜਿਸ ਤਰ੍ਹਾਂ ਦਾ ਸਲੂਕ ਇੱਕ ਫੈਕਟਰੀ ਮਾਲਕ ਦੇ ਵੱਲੋਂ ਕੀਤਾ ਗਿਆ ਕਿ ਉਹਦੇ ਗਲਾਂ ਦੇ ਵਿੱਚ ਉਹਨਾਂ ਦੇ ਤਖਤੀਆਂ ਪਾ ਕੇ ਮੈਂ ਚੋਰ ਹੂੰ ਤੱਕ ਲਿਖਤਾ, ਤਾਂ ਉਦੋਂ ਬਾਅਦ ਦੇ ਵਿੱਚ ਲੋਕਾਂ ਦਾ ਵੀ ਰੋਸ ਜਾਗ ਗਿਆ ਤੇ ਨਾਲ ਹੀ ਜੇ ਕਹੀਏ ਕਿ ਸਮਾਂ ਰਹਿੰਦੇ ਚਾਈਲਡ ਕਮਿਸ਼ਨ ਦੇ ਵੱਲੋਂ ਵੀ ਇਹਦੇ ਤੇ ਨੋਟਿਸ ਲਿਆ ਗਿਆ ਤੇ ਹੁਣ ਕਾਰਵਾਈ ਤੱਕ ਮਾਮਲਾ ਪਹੁੰਚ ਚੁੱਕਿਆ ਹੈ। ਚੇਅਰਮੈਨ ਸਾਹਿਬ ਸਾਡੇ ਨਾਲ ਨੇਗੇ। ਚੇਅਰਮੈਨ ਸਾਹਿਬ, ਦੇਖੀਏ ਮਾਮਲਾ ਬੇਹੱਦ ਸੰਜੀਦਾ ਸੀ ਕਿਉਂਕਿ ਬੱਚਿਆਂ ਦੇ ਨਾਲ ਜੁੜ ਗਿਆ, ਦੂਜੇ ਪਾਸੇ ਮਹਿਲਾਵਾਂ ਦੇ ਨਾਲ ਜੁੜ ਗਿਆ। ਤੁਹਾਡੇ ਕੀ ਮੈਟਰ ਸ਼ੁਰੂ ਚ ਧਿਆਨ ਚ ਆਇਆ ਸੀ, ਕਿਉਂਕਿ ਹੁਣ ਤਾਂ ਐਕਸ਼ਨ ਤੱਕ ਪਹੁੰਚ ਚੁੱਕੀ ਹੈਗੀ ਗੱਲ?
ਜੀ ਜੀ ਇਹ ਸੋਸ਼ਲ ਮੀਡੀਆ ਥਰੂ ਸਾਨੂੰ ਪਤਾ ਚੱਲਿਆ ਕਿ ਇਦਾਂ ਦਾ ਕੋਈ ਇੱਕ ਘਿਨੌਣੀ ਹਰਕਤ ਹੋਈ ਹੈ, ਬੜੀ ਇਨਹਿਊਮਨ ਹੈ ਔਰ ਇਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਹੈ। ਇਹ ਐਕਸਟਰਾ ਜੁਡੀਸ਼ੀਅਲ ਅਨਕਨਸਟੀਟਿਊਸ਼ਨਲ ਇਹ ਐਕਟ ਹੋਇਆ ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹਨੂੰ ਬਹੁਤ ਕੈਜੂਅਲੀ ਲਿਆ ਗਿਆ। ਜਿਹੜੇ ਲੋਕ ਉੱਥੇ ਉਹਦੇ ਆਲੇ ਦੁਆਲੇ ਸੀ, ਉਹਨਾਂ ਨੇ ਵੀ ਬੜੇ ਕੈਜੂਅਲੀ ਲਿਆ ਔਰ ਜਿਹੜੇ ਫੈਕਟਰੀ ਓਨਰਸ ਜਾਂ ਫੈਕਟਰੀ EMPLOYEES ਜਾਂ ਮੈਨੇਜਰ ਸੀਗੇ, ਉਹਨਾਂ ਨੇ ਵੀ ਬੜਾ ਕੈਜੂਅਲੀ ਲਿਆ ਕਿ ਵੀ ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰਤਾ ਜਾਏ। ਇਹ ਇਦਾਂ ਦੀ ਗਲਤੀ ਹੈ ਜਿਹੜੀ ਕਿ ਮਾਫ ਨਹੀਂ ਕੀਤੀ ਜਾ ਸਕਦੀ। ਇਹ ਨਾ ਇੱਕ ਜ਼ਖਮ ਜਾਂ ਇੱਕ ਸਕਾਰ ਇਦਾਂ ਦਾ ਹੈ ਕਿ ਬੱਚਿਆਂ ਦੇ ਮਨ ਵਿੱਚ ਤਾਂ ਕਦੀ ਇਹ ਬੱਚਿਆਂ ਦੇ ਮਾਈਂਡ 'ਚੋਂ ਕਦੀ ਖਤਮ ਨਹੀਂ ਹੋਏਗਾ। ਔਰ ਅਸੀਂ ਇਸ ਜਿਹੜਾ ਸਕਾਰ ਹੈ, ਇਹ ਸੁਸਾਇਟੀ ਵਾਸਤੇ ਡੇਂਜਰਸ ਹੈ, ਕਿਉਂਕਿ ਜਿਹੜੇ ਬੱਚਿਆਂ ਦੀ ਜਿਹੜੀ ਗਰੋਥ ਹੈ, ਡਿਵੈਲਪਮੈਂਟ ਹੈ, ਉਹਦੇ ਉਹਦੇ ਲਈ ਕਾਊਂਟਰ ਪ੍ਰੋਡਕਟਿਵ ਹੈ ਔਰ ਇਹਦੇ ਵਿੱਚ ਨਾਲ ਬੱਚਿਆਂ ਨੂੰ ਕਈ ਤਰ੍ਹਾਂ ਦੀ ਸਾਈਕੈਟ੍ਰਿਕ ਪ੍ਰੋਬਲਮਸ ਆਉਂਦੀਆਂ ਔਰ ਫੈਮਿਲੀ ਵੀ ਇੱਕ ਜਿਹੜੀ ਹੈ ਉਹ ਵੀ ਤਹਿਸ ਨਹਿਸ ਕਰਨ ਵਾਲਾ ਐਕਟ ਹੈ, ਕਿਉਂਕਿ ਬਹੁਤ ਬਦਨਾਮੀ ਕਰ ਚੁੱਕੀ ਹੈ, ਬਹੁਤ ਬਦਨਾਮੀ ਹੋ ਚੁੱਕੀ ਹੈ। ਇਹ ਜਿਹੜਾ ਜਦੋਂ ਸਾਨੂੰ ਇਹ ਪਤਾ ਚੱਲਿਆ, ਇਹ ਸੋ ਮੋਟੋ ਨੋਟਿਸ ਲਿਆ। ਸੋ ਮੋਟੋ ਨੋਟਿਸ ਵਿੱਚ ਅਸੀਂ ਪੁਲਿਸ ਕਮਿਸ਼ਨਰ ਨੂੰ ਇੰਸਟਰਕਟ ਕੀਤਾ ਕਿ ਵੀ ਤੁਸੀਂ ਇਹਨਾਂ ਤੇ ਜਿਹੜੀ ਬਣਦੀ ਧਾਰਾਵਾਂ ਹੈਗੀਆਂ ਜੁਵੈਨਾਈਲ ਜਸਟਿਸ ਐਕਟ ਦੀਆਂ ਪਚੱਤਰ ਐਂਡ ਉਣਾਨਵੇਂ, ਉਹਦੇ ਉਹਦੇ ਤਹਿਤ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਫੜਿਆ ਜਾਏ। ਫਿਰ ਜਿਹੜੀ ਇੱਕ ਲੇਡੀ ਸੀ, ਉਹਦੇ ਉਹਦੇ ਉੱਪਰ ਵੀ ਤਸ਼ੱਦਦ ਕੀਤਾ ਗਿਆ, ਉਹਦੇ ਬੱਚਿਆਂ ਦੀ ਮਾਂ ਉੱਪਰ, ਉਹਦੇ ਤੇ ਬੀਐਨਐਸ ਦੀਆਂ ਚੁਰੰਜਾ ਤੇ ਉਣਾਨਵੇਂ ਧਾਰਾਵਾਂ ਲੱਗਣਗੀਆਂ। ਬਾਕੀ ਕਿਉਂਕਿ ਬੱਚੇ ਸੀ ਔਰ ਬੱਚੇ ਇਹਨਾਂ ਇਹ ਪ੍ਰੂਵ ਹੋ ਗਿਆ ਕਿ ਬੱਚੇ ਜਿਹੜੇ ਹੈਗੇ ਆ, ਉਹਨਾਂ ਨੇ ਉੱਥੇ ਐਜ਼ ਏ ਚਾਈਲਡ ਲੇਬਰ ਕੰਮ ਕਰ ਰਹੇ ਸੀ, ਤੇ ਬੱਚਿਆਂ ਦੀ ਚਾਈਲਡ ਲੇਬਰ ਦੀਆਂ ਵੀ ਧਾਰਾਵਾਂ ਜਿਹੜੀਆਂ ਉਹ ਵੀ ਇਨਵੋਕ ਹੋਣੀ ਚਾਹੀਦੀਆਂ। ਇਸ ਕਰਕੇ ਉਹਦੇ ਵਾਸਤੇ ਵੀ ਅਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਡੀਸੀ ਸਾਹਿਬ ਨੂੰ ਲਿਖਿਆ ਕਿ ਇਹਨਾਂ ਤੇ ਜਿਹੜੀਆਂ ਬਣਦੀਆਂ ਕਾਰ ਕਾਰਵਾਈ ਬਣਦੀ ਕਾਰਵਾਈ ਹੈ ਅੰਡਰ ਲੇਬਰ ਐਕਟ, ਉਹ ਕੀਤੀ ਜਾਏ, ਉਹ ਇੰਸਟਰਕਟ ਕਰਨਗੇ। ਬਾਕੀ ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹ ਸਾਰਿਆਂ ਨੂੰ ਜ਼ਰੂਰ ਅਗਾਹ ਕਰਨਾ ਚਾਹਾਂਗਾ, ਇਨਲਾਈਟਨ ਕਰਨਾ ਚਾਹਾਂਗਾ ਕਿ ਅਸੀਂ ਬੱਚਿਆਂ ਨੂੰ ਕਮਜ਼ੋਰ ਦੇਖ ਕੇ ਉਹਨਾਂ ਤੇ ਜਿਹੜੇ ਤਸ਼ੱਦਦ ਕਰਦੇ ਹਾਂ ਜਾਂ ਉਹਨਾਂ ਤੋਂ ਲੇਬਰ ਕਰਾਉਂਦੇ ਹਾਂ, ਇਹ ਟੋਟਲੀ ਇਲੀਗਲ ਹੈ, ਇਹ ਅਲਾਉਡ ਨਹੀਂ ਹੈ। ਔਰ ਜੇ ਅਸੀਂ ਸਮਝਦੇ ਹਾਂ ਕਿ ਵੀ ਅਸੀਂ ਇਸ ਤੋਂ ਬਚ ਜਾਂਗੇ, ਕਦੀ ਨਾ ਕਦੀ ਕੋਈ ਇਹ ਚੀਜ਼ ਬਾਹਰ ਨਿਕਲ ਕੇ ਆਉਂਦੀ ਹੈ ਤੇ ਉਹਦੀ ਸਜ਼ਾ ਬੜੀ ਸਖਤ ਹੈ।
ਪਰ ਇਹਦੇ ਚ ਦੇਖੀਏ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਜੀ, ਤੇ ਨਾਲ ਹੀ ਅਜਿਹਾ ਜਦੋਂ ਮਾਮਲੇ ਦੇਖਦੇ ਹਾਂ ਤੇ ਅੱਗੇ ਲਈ ਵੀ, ਕਿਉਂਕਿ ਜੇਕਰ ਪਹਿਲਾਂ ਕਿਸੇ ਨੇ ਗਲਤ ਕਰਿਆ ਤੇ ਉਦੋਂ ਬਾਅਦ ਚ ਜਿਹੜਾ ਐਕਸ਼ਨ ਹੋਇਆ, ਕਹਿ ਸਕਦੇ ਹਾਂ ਵੀ ਐਗਜ਼ਾਮਪਲਰੀ ਤੌਰ ਤੇ ਦੇਖਿਆ ਜਾਊਗਾ, ਕਿਉਂਕਿ ਕਾਫੀ ਸਖਤ ਐਕਸ਼ਨ ਹੋਇਆ। ਤੇ ਤੁਸੀਂ ਵੀ ਜਿਵੇਂ ਅਲੱਗ-ਅਲੱਗ ਮਸਲਿਆਂ ਦੇ ਤੌਰ ਤੇ, ਚਾਹੇ ਤੁਸੀਂ ਹੁਣ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਲਿਖ ਰਹੇ ਹੋ ਚਾਈਲਡ ਲੇਬਰ ਦੇ ਤੌਰ ਦੇ ਉੱਤੇ, ਫਿਰ ਜਿਹੜੀ ਤਸ਼ੱਦਦ ਹੋਈ ਉਹਦਾ ਮਾਮਲਾ ਅਲੱਗ ਹੋਣਾ ਹੈ, ਯਾਨੀ ਕਿ ਬਾਕੀ ਲੋਕ ਡਰਨਗੇ ਕਿਤੇ ਨਾ ਕਿਤੇ ਵੀ ਜੇਕਰ ਕੱਲ੍ਹ ਨੂੰ ਅਸੀਂ ਕੋਈ ਇਹੋ ਜਿਹੀ ਹਰਕਤ ਕਰਦੇ ਹਾਂ ਤਾਂ ਸਾਡੇ ਤੇ ਵੀ ਸਖਤ ਐਕਸ਼ਨ ਹੋ ਸਕਦਾ।
ਦੇਖੋ, ਵਾਕਿਆ ਹੀ ਇਹਦੇ ਵਿੱਚ ਮੈਂ ਲੁਧਿਆਣਾ ਪੁਲਿਸ ਨੂੰ ਐਪਰੀਸ਼ੀਏਟ ਕਰੂੰਗਾ, ਪੁਲਿਸ ਕਮਿਸ਼ਨਰ ਨੂੰ ਐਪਰੀਸ਼ੀਏਟ ਕਰੂੰਗਾ ਕਿ ਵਿਦਇਨ ਨੋ ਟਾਈਮ ਨੋਟਿਸ ਲੈਂਦੇ ਸਾਰੇ ਵਿਦਇਨ ਵਨ ਆਵਰ ਸਾਰੇ ਮੇਰੇ ਖਿਆਲ ਐਫ ਆਈ ਆਰ ਵੀ ਹੋ ਗਈ, ਬੰਦੇ ਅਰੈਸਟ ਵੀ ਹੋ ਗਏ। ਤੇ ਇਹੀ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਹੁੰਦੀ ਹੈ ਕਿ ਅੱਜ ਪਤਾ ਚੱਲੀ ਔਰ ਉਹ ਜਿਹੜੇ ਬੰਦੇ ਟੀਵੀ 'ਚ ਆ ਕੇ ਕਹਿ ਰਹੇ ਸੀ ਵੀ ਜੀ ਜੇ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਨੂੰ ਮਾਫ ਕੀਤਾ ਜਾਏ, ਵੀ ਅਸੀਂ ਸਮਝਦੇ ਸੀ ਗਲਤੀ ਨਹੀਂ ਕੀਤੀ, ਵੀ ਇਹਨਾਂ ਨੇ ਚੋਰੀ ਕੀਤੀ ਸੀ, ਬਹੁਤ ਲਾਈਟਲੀ ਲਿਆ ਸੀ।
ਹੂੰ ਬੜਾ ਲਾਈਟਲੀ ਲਿਆ ਸੀ ਉਹਨਾਂ ਨੇ, ਹੂੰ
ਔਰ ਜਿਹੜੇ ਬੱਚੇ ਆ, ਬੱਚਿਆਂ ਦੀ ਜੇ ਬੱਚੇ ਚੋਰੀ ਕਰਦੇ ਆ ਤੇ ਉਹ ਇੱਕ ਪੈਟੀ ਥੈਫਟ ਦੀ ਧਾਰਾ ਚ ਆਉਂਦਾ ਹੈ, ਉਹਦੇ ਵਿੱਚ ਕੋਈ ਐਫ ਆਈ ਆਰ ਬੱਚਿਆਂ ਅਗੇਂਸਟ ਨਹੀਂ ਹੁੰਦੀ।
ਹੂੰ
ਇਹ ਵੀ ਮੈਂ ਅਵੇਅਰ ਕਰਨਾ ਚਾਹੁੰਦਾ ਸਾਰਿਆਂ ਨੂੰ। ਤੇ ਇਸ ਕਰਕੇ ਜੇ ਸੋਚ ਰਹੇ ਆ ਕਿ ਬੱਚਿਆਂ ਨੇ ਬਹੁਤ ਵੱਡਾ ਕਿਤੇ ਬਹੁਤ ਵੱਡਾ ਕਾਰਾ ਕਰਤਾ, ਪਤਾ ਨਹੀਂ ਕੀ ਕਰਤਾ, ਇੰਸਟੈਡ ਕਿ ਉਹ ਬੱਚਿਆਂ ਨੂੰ ਸਮਝਾਵੇ ਕਿ ਬੱਚੇ ਇਹ ਗਲਤ ਹੈ।
ਹੂੰ ਹੂੰ
ਫਿਰ ਦੂਸਰੀ ਗੱਲ ਮੈਂ ਵੀ ਕਹੂੰਗਾ ਕਿ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਸੀ, ਲੋ ਅੰਡਰ ਪੇਡ ਸੀਗੇ, ਕੀ ਮਜਬੂਰੀ ਨਾਲ ਚੋਰੀ ਕਰ ਰਹੇ ਸੀਗੇ।
ਹੂੰ ਹੂੰ
ਇਹ ਤਾਂ ਆਪਣੀ ਜੇਬ ਹੀ ਗਰਮ ਕਰ ਰਹੇ ਸੀ ਨਾ, ਇੱਕ ਚੀਪ ਲੇਬਰ ਪਾਲ ਕੇ।
ਹੂੰ ਹੂੰ
ਸੋ ਇਹਨਾਂ ਦੇ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਅਗੇਂਸਟ।
ਇੱਕ ਲਾਸਟ ਵਾਲਾ ਸਰ ਮੇਰਾ ਕਿ ਜਿਵੇਂ ਆਮ ਤੌਰ ਤੇ ਦੇਖਦੇ ਹਾਂ, ਚਲੋ ਇਹ ਮਸਲਾ ਉਰੇ ਹੀ ਨਹੀਂ ਖਤਮ ਹੁੰਦਾ, ਕਿਉਂਕਿ ਕਈ ਇਹ ਚੀਜ਼ਾਂ ਬੜੇ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ। ਤੁਹਾਡੀ ਕੀ ਕੋਸ਼ਿਸ਼ ਹੈ ਤੇ ਇੱਕ ਮੈਸੇਜ ਕੀ ਹੈ ਸਖਤ ਕਿ ਚਲੋ ਇਹ ਤਾਂ ਜਿਹੜਾ ਸੀ ਜਿਵੇਂ ਤਖਤੀਆਂ ਪਾਤੀਆਂ, ਇਹ ਸਾਰਾ ਕ੍ਰਿਮੀਨਲ ਅਫੈਂਸ ਆ ਗਿਆ। ਕਈ ਲੋਕ ਜਿਹੜੇ ਨੇ ਚਾਈਲਡ ਲੇਬਰ ਜਿਹੜੇ ਨੇ ਕਈ ਜਾਣਬੁੱਝ ਕੇ ਰੱਖਦੇ ਨੇ, ਉਹਨਾਂ ਨੂੰ ਹੁੰਦਾ ਵੀ ਇੱਕ ਸਸਤੇ ਦੇ ਵਿੱਚ ਰੱਖ ਲਾਂਗੇ ਬੱਚਾ ਜਿਹੜਾ, ਉਹਨੂੰ ਕੋਈ ਬਹੁਤੀ ਚੀਜ਼ਾਂ ਨੂੰ ਲੈ ਕੇ ਨਾਲੇ ਤਾਂ ਸਾਨੂੰ ਸੌਖ ਰਹੂਗੀ। ਉਹ ਜਿਹੇ ਲੋਕਾਂ ਨੂੰ ਕੀ ਦਿਓਗੇ ਤੁਸੀਂ ਸਲਾਹ ਕਿ ਅੱਗੇ ਨੂੰ ਸਖਤ ਐਕਸ਼ਨ ਹੋ ਸਕਦੇ ਨੇ ਜੇਕਰ ਇਹੋ ਜਿਹੀਆਂ ਹਰਕਤਾਂ ਕਰਦੇ ਨੇ?
ਦੇਖੋ, ਚਾਈਲਡ ਲੇਬਰ ਤਾਂ ਕ੍ਰਾਈਮ ਹੈ। ਕ੍ਰਾਈਮ ਇਸ ਕਰਕੇ ਹੈ ਕਿਉਂਕਿ ਅਸੀਂ ਤਾਂ ਬੱਚਿਆਂ ਦਾ ਭਵਿੱਖ ਬਣਾ ਕੇ ਉਹਨਾਂ ਨੂੰ ਅਸੀਂ ਸੁਸਾਇਟੀ ਵਿੱਚ ਇੱਕ ਚੰਗੇ ਔਰ ਜ਼ਿੰਮੇਵਾਰ ਸਿਟੀਜ਼ਨ ਬਣਾਉਣਾ ਚਾਹੁੰਦੇ ਸਨ, ਸਾਨੂੰ ਚਾਹੀਦਾ, ਲੇਕਿਨ ਉਹ ਆਪਾਂ ਕਰ ਨਹੀਂ ਰਹੇ। ਅਸੀਂ ਉਹਨਾਂ ਦਾ ਬਚਪਨ ਖੋਹ ਕੇ, ਠੀਕ ਹੈ, ਉਹਨਾਂ ਤੋਂ ਲੇਬਰਾਂ ਕਰਾ ਕੇ ਤੇ ਅਸੀਂ ਆਪਣੀ ਜੇਬ ਭਰ ਰਹੇ ਹਾਂ। ਅਲਟੀਮੇਟਲੀ ਜਿਹੜੇ ਉਹ ਬੱਚੇ ਜਿਹੜੇ ਸ਼ੋਸ਼ਿਤ ਹੋਏ ਨੇ, ਉਹਨਾਂ ਦਾ ਇਫੈਕਟ ਕੀ ਪਏਗਾ ਸੁਸਾਇਟੀ ਉੱਪਰ? ਉਹ ਵੀ ਅੱਗੇ ਸਾਨੂੰ ਸ਼ੋਸ਼ਿਤ ਸ਼ੋਸ਼ਿਤ ਕਰਨਗੇ, ਕਿਉਂਕਿ ਜਿਹੜੀ ਕੋਈ ਕਹਾਵਤ ਹੈ ਜਾਂ ਇੱਕ ਉਹ ਵੀ ਭੁਗਤਣਗੇ ਕਿ to every action there is equal and opposite reaction, ਜਿਹੜੀ ਆਇਨਸਟਾਈਨ ਦੀ ਥਿਊਰੀ ਹੈ, ਉਹ ਹਰ ਜਗ੍ਹਾ ਤੇ ਲਾਗੂ ਹੁੰਦੀ ਹੈ।
ਹੂੰ ਜੋ ਭੁਗਤਣਗੇ। ਹੂੰ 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 ਹੂੰ
ਫਿਰ ਬਾਕੀ ਜਿੱਥੇ ਤੱਕ ਮੈਂ ਮੈਸੇਜ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਦੇਣਾ ਚਾਹੁੰਦਾ, ਸਾਰਿਆਂ ਨੂੰ, ਸਾਡੀ ਜਨਤਾ ਨੂੰ, ਸਾਡੇ ਸਿਟੀਜ਼ਨਸ ਨੂੰ, ਕਿ ਇਹ ਚੀਜ਼ਾਂ ਜਿਹੜੀਆਂ ਇਹ ਥਿੰਗ ਆਫ ਪਾਸਟ ਨੇ। ਬੱਚਿਆਂ ਦਾ ਪੜ੍ਹਨ ਦਾ ਹੱਕ ਹੈ, ਹੁਣ ਰਾਈਟ ਟੂ ਐਜੂਕੇਸ਼ਨ ਆ ਗਿਆ, ਉਹਨਾਂ ਨੂੰ ਪੜ੍ਹਾਓ। ਰਾਈਟ ਟੂ ਲਿਵ ਹੈ, ਠੀਕ ਹੈ, ਉਹਨਾਂ ਨੂੰ ਜ਼ਿੰਦਗੀ ਜੀਣ ਦਿਓ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਇੰਨੇ ਅੱਛੇ ਸਿਟੀਜ਼ਨ ਬਣਾਓ, ਚਾਹੇ ਉਹ ਕਿਸੇ ਦੇ ਵੀ ਹੋਣ, ਤੁਹਾਡੇ ਘਰ ਕੰਮ ਕਰ ਰਹੇ ਹੋਣ, ਉਹਨਾਂ ਦੇ ਬੱਚੇ ਹੋਣ, ਕੋਈ ਗਲੀ ਤੁਰਿਆ ਬੱਚਾ ਹੋਵੇ, ਕੋਈ ਚਾਈਲਡ ਇਨ ਨੀਡ ਹੋਵੇ, ਤੇ ਉਹਦੇ ਵਾਸਤੇ ਅਸੀਂ ਹਾਜ਼ਰ ਹਾਂ।
ਹੂੰ ਹੂੰ ਹੂੰ
ਲੇਕਿਨ ਉਹ ਉਹਨਾਂ ਨੂੰ ਐਕਸਪਲੋਇਟ ਨਾ ਕਰੋ। ਜੇ ਐਕਸਪਲੋਇਟੇਸ਼ਨ ਕਰਦੇ ਫੜੇ ਗਏ ਤੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ।
ਬਿਲਕੁਲ, ਕਿਉਂਕਿ ਫਿਰ ਥੋੜਾ ਲਾਲਚ ਤੇ ਭਾਵੇਂ ਆਪਦੀ ਸੌਖ ਭਾਰੀ ਜ਼ਿਆਦਾ ਪੈ ਜਾਂਦੀ ਹੈ, ਕਿਉਂਕਿ ਜਿਵੇਂ ਕਿ ਇਸ ਮਾਮਲੇ ਦੇ ਵਿੱਚ ਹੋਇਆ ਤੇ ਜ਼ਾਹਿਰ ਸੀ ਗੱਲ ਹੈ ਵੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਫਿਰ ਉਹਨਾਂ 'ਚ ਜਿਵੇਂ ਇਸ ਵਾਰੀ ਸਖਤ ਐਕਸ਼ਨ ਹੋਇਆ, ਉਹ ਐਗਜ਼ਾਮਪਲਰੀ ਤੌਰ ਤੇ ਹੁੰਦਾ। ਹੁਣ ਗੱਲ ਇਹ ਹੈ ਵੀ ਜੇ ਸਭ ਕੁਝ ਸਮਝ ਕੇ ਫਿਰ ਵੀ ਜੇ ਕੋਈ ਗਲਤੀ ਕਰਦਾ ਤਾਂ ਫਿਰ ਜ਼ਾਹਿਰ ਸੀ ਗੱਲ ਹੈ ਐਕਸ਼ਨ ਤਾਂ ਹੋਣਾ ਹੀ ਹੈ, ਪਰ ਨਾਲ ਨਾਲ ਇਹ ਵੀ ਹੈ ਕਿ ਜ਼ਿੰਮੇਵਾਰੀ ਮੋਰਲ ਤੌਰ ਦੇ ਉੱਤੇ ਸੁਸਾਇਟੀ ਨੂੰ ਵੀ ਸਮਝਣਾ ਹੋਊਗਾ, ਕਿਉਂਕਿ ਪਹਿਲਾਂ ਐਸੀ ਲੋਕ ਅਜਿਹੀਆਂ ਚੀਜ਼ਾਂ ਨੂੰ ਦੇ ਵਿੱਚ ਇਨਵੋਲਵ ਹੁੰਦੇ ਆ, ਉਦੋਂ ਬਾਅਦ ਦੇ ਵਿੱਚ ਜੇ ਕਹੀਏ ਕਿ ਗਲਤੀ ਹੋ ਗਈ ਫਿਰ ਮਾਮਲਾ ਉੱਥੇ ਤੱਕ ਨਹੀਂ ਗਾ ਰਹਿੰਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।
ਇਹ ਇਦਾਂ ਦੀ ਗਲਤੀ।